ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 72 ਘੰਟਿਆਂ ਦੀ ਕਰਾਂਗੇ। ਆਉਂਦੇ 2-3 ਦਿਨਾਂ ਤੱਕ ਮੌਸਮ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਾਂਗੇ। ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦਿਨ 9 ਨਵੰਬਰ ਤੇ ਲਗਭਗ ਸਵੇਰ ਦੇ 9 ਵਜੇ ਚੱਲੇ ਆ। ਪੰਜਾਬ ਦੀ ਗੱਲ ਕਰੀਏ, ਸਕਰੀਨ ਤੇ ਦੇਖ ਸਕਦੇ ਹਾਂ, ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਸਾਫ਼ ਹੈ। air quality index ਸਵੇਰ ਵੇਲੇ ਤਾਂ ਥੋੜ੍ਹੀ ਸੁਧਰੀ ਹੁੰਦੀ ਹੈ, ਯਾਨੀ ਕਿ ਹਵਾ ਦੀ ਗੁਣਵੱਤਾ ਸਵੇਰ ਵੇਲੇ ਕੁਛ ਕੁਛ ਕੁ ਥਾਵਾਂ 'ਤੇ ਜਿਹੜੀ ਆ ਸਮੌਗ ਵੇਖਣ ਨੂੰ ਮਿਲ ਸਕਦੀ ਆ। ਬਾਕੀ ਦਿਨ ਵੇਲੇ ਸੁਧਾਰ ਹੁੰਦਾ, ਪਰ ਜਿਵੇਂ ਜਿਵੇਂ ਆਪਾਂ ਆਥਣ ਵੱਲ ਵੱਧਦੇ ਹਾਂ ਅਤੇ ਫਿਰ ਤੋਂ ਇੱਕ ਵਾਰ ਜਿਹੜੀ ਹੈ ਧੁੰਦ ਦੀ ਚਾਦਰ ਹੈ ਜਿਹੜੀ ਧੂੰਏਂ ਦੀ, ਉਹ ਇੱਕ ਵਾਰ ਫਿਰ ਤੋਂ ਛਾ ਜਾਂਦੀ ਹੈ। air quality index ਕਾਫੀ ਖਰਾਬ ਹੋ ਜਾਂਦਾ। ਜਿਵੇਂ ਕੱਲ੍ਹ ਬੀਤੇ ਸ਼ਾਮ ਦੀ ਗੱਲ ਕਰੀਏ ਤਾਂ ਏਅਰ ਕੁਆਲਿਟੀ ਜਿਹੜੀ ਖਰਾਬ ਇੰਨੀ ਹੋ ਚੁੱਕੀ ਸੀ ਕਿ ਉਹ 300 ਤੋਂ ਲੈ ਕੇ 500 ਦੇ ਵਿਚਕਾਰ ਦਰਜ ਹੋਈ ਸੀ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ। ਸੋ ਠੰਡਕ ਨੇ ਇੱਕਦਮ ਜਿਹੜਾ ਆ ਮੁੜ ਤੋਂ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ। ਟੈਂਪਰੇਚਰ ਜਿਹੜੇ ਹੇਠਾਂ ਜਾ ਰਹੇ ਨੇ, ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਰਾਤਾਂ ਦੇ ਟੈਂਪਰੇਚਰ ਨੇ, ਇਹਦੇ ਵਿੱਚ 6-7 ਡਿਗਰੀ ਜਿਹੜੀ ਗਿਰਾਵਟ ਹੈ ਉਹ ਸੰਭਵ ਹੋਈ ਹੈ। ਅਤੇ ਆਉਂਦੇ ਜੇਕਰ 2-3 ਦਿਨਾਂ ਦੀ ਗੱਲ ਕਰੀਏ, ਇਹ ਟੈਂਪਰੇਚਰ ਹੋਰ ਹੇਠਾਂ ਜਾ ਸਕਦੇ ਨੇ। ਠੰਡ ਨੇ ਜਿਹੜੇ ਆ ਹੋਰ ਜ਼ੋਰ ਫੜਨਾ, ਕਿਉਂ ਉੱਤਰ ਪੱਛਮ ਦੀਆਂ ਜਿਹੜੀਆਂ ਖੁਸ਼ਕ ਹਵਾਵਾਂ ਮੈਦਾਨਾਂ ਨੂੰ ਜਿਹੜੀਆਂ ਕੂਚ ਕਰ ਰਹੀਆਂ ਨੇ ਸਿੱਧਾ ਪਹਾੜਾਂ ਵੱਲ ਤੋਂ, ਅਤੇ ਇਹ ਠੰਡਕ ਲੈ ਕੇ ਆ ਰਹੀਆਂ ਨੇ, ਜਿਹਦੇ ਨਾਲ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਵੱਡੇ ਪੱਧਰ 'ਤੇ ਜਿਹੜੀ ਠੰਡ ਦੀ ਵਾਪਸੀ ਹੋਈ ਹੈ। ਸੋ ਠੰਡ ਨੂੰ ਲੈ ਕੇ ਅਤੇ ਪ੍ਰਦੂਸ਼ਣ ਨੂੰ ਲੈ ਕੇ ਸਿਹਤ ਵਿਭਾਗ ਨੇ ਚੇਤਾਵਨੀ ਜਿਹੜੀ ਆ ਜਾਰੀ ਕੀਤੀ ਹੋਈ ਆ ਪੰਜਾਬ ਵਾਸੀਆਂ ਲਈ, ਅਤੇ ਇਸ ਲਈ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹੀਏ। ਜਿਹੜਾ ਆਥਣ ਸਵੇਰੇ ਜਿਹੜੇ ਸੈਰ ਕਰਦੇ ਆ ਜਾਂ ਫਿਰ ਬਾਹਰ ਨਿਕਲਦੇ ਆ, ਉਹ ਆਪਣਾ ਗੁਰੇਜ਼ ਕਰਨ ਥੋੜ੍ਹਾ, ਅਤੇ ਠੰਡ ਤੋਂ ਆਪਾਂ ਜ਼ਰੂਰ ਬਚਣਾ। ਅਤੇ ਆਉਂਦੇ ਦਿਨਾਂ ਦੇ ਵਿੱਚ ਠੰਡ ਦੇ ਵਿੱਚ ਹੋਰ ਵਾਧਾ ਦਰਜ ਹੋ ਸਕਦਾ। ਫਿਲਹਾਲ ਆਉਂਦੇ 3 ਦਿਨਾਂ ਦੇ ਵਿੱਚ ਸਿਸਟਮ ਕੋਈ ਨਹੀਂ ਆ ਰਿਹਾ, ਮੀਂਹ ਦੇ ਕੋਈ ਆਸਾਰ ਨਹੀਂ ਹੈ। ਮੌਸਮ ਇਸੇ ਤਰ੍ਹਾਂ ਜਿਵੇਂ ਹੁਣ ਚੱਲ ਰਿਹਾ, ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਠੰਡ ਜ਼ਰੂਰ ਵੱਧ ਸਕਦੀ ਹੈ ਪਿਛਲੇ ਦਿਨਾਂ ਦੇ ਮੁਕਾਬਲੇ। ਆਉਂਦੇ ਜਿਹੜੇ ਦਿਨ ਨੇ, ਇਹਦੇ ਵਿੱਚ ਠੰਡ ਦੇ ਵਿੱਚ ਹੋਰ ਵਾਧਾ ਹੋਣਾ ਤੈਅ ਹੈ। ਧੰਨਵਾਦ।